ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ Harveen di kitchen HR23 ਵਿੱਚ। ਮੈਂ ਤੁਹਾਡਾ ਸਰਜੀਤ ਬਰਾੜ ਤੇ ਆਪਾਂ ਅੱਜ ਬਣਾਉਣ ਲੱਗੇ ਹਾਂ ਗਾਜਰ, ਆਲੂ ਤੇ ਮਟਰ। ਜੇ ਤੁਸੀਂ ਇਹ ਖਾਣ ਦੇ ਸ਼ੌਕੀਨ ਆ ਤੇ ਵੀਡੀਓ ਤੁਹਾਡੇ ਲਈ ਹੈ। ਆਜੋ ਜੀ, ਆਪਾਂ ਬਣਾਉਂਦੇ ਹਾਂ। ਤੇ ਆਪਾਂ ਕਰ ਲਿਆ ਗੈਸ ਚਾਲੂ ਤੇ ਰੱਖਦੇ ਹਾਂ ਇਹਦੇ ਵਿੱਚ ਪੈਨ ਜੀ। ਪੈਨ ਰੱਖ ਕੇ ਤੇ ਇਹਦੇ 'ਚ ਪਾ ਲੈਂਦੇ ਹਾਂ ਜੀ ਆਪਾਂ ਆਪਣਾ ਕੁਕਿੰਗ ਆਇਲ। ਤੇ ਕੁਕਿੰਗ ਆਇਲ ਪਾ ਕੇ ਤੇ ਇਹਦੇ ਨੂੰ ਲਾਵਾਂਗੇ ਜੀ ਆਪਾਂ ਜੀਰੇ ਦਾ ਤੜਕਾ। ਤੇਲ ਹੋ ਗਿਆ ਜੀ ਗਰਮ, ਆਜੋ ਆਪਾਂ ਪਾ ਕੇ ਜੀਰਾ ਲੈਂਦੇ ਹਾਂ ਤੜਕਾ, ਜਿੰਨਾ ਚਿਰ ਜੀਰਾ ਚੜਕ ਹੁੰਦਾ ਗਾ। ਤੇ ਉਹ ਤੋਂ ਬਾਅਦ ਆਪਾਂ ਇਹ 'ਚ ਪਾਵਾਂਗੇ ਜੀ ਜਿਹੜਾ ਪਿਆਜ਼। ਲਓ ਜੀ, ਜੀਰਾ ਆਪਣਾ ਹੋ ਗਿਆ ਚੜਕ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਜੀ ਪਿਆਜ਼ ਆਪਾਂ। ਲਓ ਜੀ, ਇਹ ਪਾਤਾ ਜੀ ਆਪਾਂ ਪਿਆਜ਼, ਤੇ ਪਿਆਜ਼ ਨੂੰ ਆਪਾਂ ਭੁੰਨਾਂਗੇ ਜਿੰਨਾ ਚਿਰ ਗੋਲਡਨ ਬਰਾਊਨ ਹੁੰਦਾ ਗਾ। ਤੇ ਤੁਸੀਂ ਵੀ ਇੱਦਾਂ ਵੀਡੀਓ ਸਬਜ਼ੀ ਬਣਾ ਕੇ ਦੇਖਿਓ ਜੀ, ਤੇ ਸਬਜ਼ੀ ਬਿਲਕੁਲ ਸਿੰਪਲ ਤਰੀਕੇ ਨਾਲ ਤੇ ਘੱਟ ਮਸਾਲਿਆਂ ਦੇ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਬਣੂਗੀ। ਤੇ ਇਹਦੇ ਵਿੱਚ ਜਿਹੜੀਆਂ ਆਪਾਂ ਲਸਣ ਦੀਆਂ ਤੁਰੀਆਂ ਪਾਈਆਂ ਨੇ, ਉਹਨਾਂ ਨੂੰ ਆਪਾਂ ਸਾਬਤਾ ਹੀ ਰੱਖਣਾ ਗਾ, ਉਹਨਾਂ ਨੂੰ ਕੱਟਣਾ ਨਹੀਂ ਹੈਗਾ, ਤੇ ਬਾਕੀ ਸਾਰਾ ਕੁਛ ਆਪਾਂ ਕੱਟ ਕੇ ਪਾਇਆ ਹੈਗਾ ਜੀ। ਲਓ ਜੀ, ਮਸਾਲਾ ਆਪਣਾ ਭੁੱਜ ਗਿਆ, ਬਿਲਕੁਲ ਬਰਾਊਨ ਹੋ ਗਿਆ, ਤੇ ਹੁਣ ਆਪਾਂ ਪਾਤਾ ਇਹਦੇ ਵਿੱਚ ਟਮਾਟਰ। ਤੇ ਟਮਾਟਰ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ, ਜਿਹੜਾ ਇੱਕ ਜਾਨ ਹੋ ਜੇ ਇਹਦੇ ਵਿੱਚ। ਲਓ ਜੀ, ਟਮਾਟਰ ਆਪਣਾ ਭੁੱਜ ਗਿਆ ਹੁਣ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਜੀ ਨਮਕ, ਮਿਰਚ ਤੇ ਹਰੀ ਮਿਰਚ ਤੇ ਦੇਗੀ ਮਿਰਚ ਜੀ। ਇਹ ਚਾਰੇ ਚੀਜ਼ਾਂ ਇਹਦੇ ਵਿੱਚ ਆਪਾਂ ਪਾ ਦਿੰਦੇ ਹਾਂ ਤੇ ਇਹਨਾਂ ਨੂੰ ਵੀ ਆਪਾਂ ਥੋੜ੍ਹਾ ਚਿਰ ਆਪਾਂ ਹੁਣ ਨਾਲ ਪਕਾ ਲੈਂਦੇ ਹਾਂ ਜੀ, ਵੀ ਇਹਨਾਂ ਦਾ ਵੀ ਜਿਹੜਾ ਕੱਚਾ ਜਿਹਾ ਪਾਣਾ ਵਿੱਚ ਮਿਕਸ ਹੋ ਜੇ ਤੇ ਉਹ ਆਪਾਂ ਨੂੰ ਦਿਖੇ ਨਾ, ਉਹਦਾ ਅੱਡ ਸਵਾਦ ਨਾ ਆਵੇ ਜੀ। ਲਓ ਜੀ, ਇਹ ਆਪਾਂ ਪਾਤਾ ਸਾਰਾ ਕੁਛ ਤੇ ਹੁਣ ਆਪਾਂ ਇਹਨੂੰ ਲਿਆ ਭੁੰਨ ਜੀ। ਦੇਖੋ ਜੀ, ਮਸਾਲਾ ਛੱਡ ਗਿਆ ਆਪਣਾ ਤੇਲ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣੀਆਂ ਜੀ ਇਹ ਗਾਜਰਾਂ। ਉਹ ਦੇਖੋ ਜੀ, ਤੁਹਾਨੂੰ ਤੁਰੀਆਂ ਲਸਣ ਦੀਆਂ ਵਿੱਚ ਦਿਖਦੀਆਂ ਹੋਣੀਆਂ ਸਾਬਤੀਆਂ। ਇਹ ਜਦੋਂ ਦੰਦਾਂ ਥੱਲੇ ਆਉਣਗੀਆਂ ਤਾਂ ਇਹਨਾਂ ਦਾ ਸਵਾਦ ਹੀ ਜਿਹੜਾ ਉਹਦਾ ਵੱਖਰਾ ਹੀ ਟੇਸਟ ਆਊਗਾ, ਤੁਹਾਨੂੰ ਖਾਣ ਲੱਗਿਆ ਬੜਾ ਆਨੰਦ ਆਊਗਾ ਜੀ। ਲਓ ਜੀ, ਆਪਾਂ ਪਾ ਤੀਆਂ ਗਾਜਰਾਂ। ਤੇ ਤੁਸੀਂ ਸਾਨੂੰ ਇਹ ਦੱਸੋ ਵੀ ਤੁਹਾਨੂੰ ਆਪਣੀ ਵੀਡੀਓ ਕਿੱਦਾਂ ਦੀ ਲੱਗੀ ਆ ਤੇ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖਦੇ ਆ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤਾਂ ਕਿ ਅਸੀਂ ਤੁਹਾਡਾ ਧੰਨਵਾਦ ਕਰ ਸਕੀਏ। ਤੇ ਨਾਲੇ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਪਲੀਜ਼। ਤੇ ਜੇ ਤੁਸੀਂ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਬੈਲ ਆਈਕਨ ਵਾਲਾ ਦੱਬ ਦਿਓ ਬਟਨ ਜੀ, ਤਾਂ ਕਿ ਜਿਹੜੀ ਵੀ ਵੀਡੀਓ ਬਣਾਈਏ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ ਤੇ ਤੁਸੀਂ ਇਹ ਵੀਡੀਓ ਨੂੰ ਦੇਖ ਸਕੋ ਜੀ। ਲਓ ਜੀ, ਇਹ ਆਪਾਂ ਤਿੰਨੇ ਚੀਜ਼ਾਂ ਆਲੂ, ਮਟਰ ਤੇ ਗਾਜਰਾਂ ਆਪਾਂ ਇਹਨਾਂ ਨੂੰ ਮਿਕਸ ਕਰ ਦੇਣ ਤੇ ਹੁਣ ਆਪਾਂ 5 ਤੋਂ 6 ਮਿੰਟ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪਕਾਉਣਾ ਤੇ ਆਪਾਂ ਇਹਦੇ ਵਿੱਚ ਪਾਣੀ ਨਹੀਂ ਪਾਉਣਾ, ਇਹਨੂੰ ਬਿਲਕੁਲ ਡਰਾਈ ਬਣਾਉਣਾ ਜੀ।
ਇਹਨੂੰ ਕੋਈ ਇਹਦੇ ਵਿੱਚ ਪਾਣੀ ਪਾਇਆ ਤਾਂ ਇਹਨਾਂ ਦਾ ਜਿਹੜਾ ਗਾਜਰਾਂ ਦਾ ਤੇ ਟੈਕਸਚਰ ਖਰਾਬ ਹੋ ਜਾਊਗਾ। ਆਹ ਦੇਖੋ ਜੀ, ਸਬਜ਼ੀ ਆਪਣੀ ਗਈ ਬਣ। ਦੇਖੋ ਕਿੰਨੀ ਵਧੀਆ ਰੰਗਤ ਆਈ ਆ ਸਬਜ਼ੀ ਦੇ ਉੱਤੇ ਤੇ ਕੈਸੀ ਖੁਸ਼ਬੂ ਆ ਰਹੀ ਆ। ਦੇਖੋ ਜੀ, ਸਬਜ਼ੀ ਦਾ ਕਿਆ ਟੈਕਸਚਰ ਆ, ਕੋਈ ਪਾਣੀ ਨਹੀਂ ਪਾਇਆ, ਬਿਲਕੁਲ ਡਰਾਈ ਆ ਜੀ। ਤੇ ਆਪਾਂ ਇਹਨੂੰ ਹੁਣ ਇੱਕ ਅੱਧਾ ਮਿੰਟ ਹੋਰ ਉਹ ਲਵਾਵਾਂਗੇ ਸੇਕ ਜੀ। ਇਹਨੂੰ ਆਪਾਂ ਇੱਦਾਂ ਥੋੜ੍ਹਾ ਜਿਹਾ ਕਰਕੇ ਦੇਖ ਲੈਂਦੇ ਹਾਂ ਵੀ ਸਬਜ਼ੀ ਆਪਣੀ ਕਿਤੇ ਕੋਈ ਨਰਮ ਤਾਂ ਨਹੀਂ ਹੈਗੀ, ਖੜ੍ਹੀ ਤਾਂ ਨਹੀਂ ਹੈਗੀ ਜ਼ਿਆਦਾ। ਤੇ ਲਓ ਜੀ, ਆਪਾਂ ਇਹਦੇ ਨਾਲ ਆਪਾਂ ਚੈੱਕ ਕਰ ਲੈਂਦੇ ਹਾਂ। ਲਓ ਦੇਖੋ ਜੀ, ਸਬਜ਼ੀ ਆਪਣੀ ਸਾਰੀ ਪ੍ਰੋਪਰ ਬਣ ਗਈ ਹੈ। ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਸੇਕ ਲਵਾ ਕੇ ਤੇ ਆਪਾਂ ਇਹਨੂੰ ਅੱਡ ਬਾਉਲ ਦੇ ਵਿੱਚ ਲੈਂਦੇ ਹਾਂ ਜੀ ਕੱਢ। ਲਓ ਜੀ, ਆ ਜਾਓ, ਆਪਾਂ ਇਹਨੂੰ ਬਾਉਲ 'ਚ ਕੱਢ ਲੈਂਦੇ ਹਾਂ। ਸਬਜ਼ੀ ਨੂੰ ਬਾਉਲ 'ਚ ਕੱਢ ਕੇ ਤੇ ਲਓ ਜੀ, ਹੁਣ ਆਪਾਂ ਇਹਦੇ ਨੂੰ ਕਰਦੇ ਹਾਂ ਗਾਰਨਿਸ਼। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਹਰਾ ਧਨੀਆ ਤੇ ਹਰੀ ਮੇਥੀ। ਹਰਾ ਧਨੀਆ ਤੇ ਹਰੀ ਮੇਥੀ ਦੇ ਨਾਲ ਆਪਾਂ ਇਹਨੂੰ ਗਾਰਨਿਸ਼ ਕਰ ਦਿੰਦੇ ਹਾਂ। ਦੇਖੋ ਜੀ, ਇਹਦੇ ਨਾਲ ਇਹਦੀ ਖੁਸ਼ਬੂ ਤੇ ਮਹਿਕ ਤੇ ਰੰਗਤ ਕਿੰਨੀ ਵਧੀਆ ਬਣ ਗਈ ਹੈ ਜੀ। ਇਹ ਬਣ ਗਈ ਜੀ ਆਪਣੀ ਸਬਜ਼ੀ। ਤੁਹਾਨੂੰ ਆਪਣੀ ਸਬਜ਼ੀ ਬਣਾਈ ਕਿੱਦਾਂ ਦੀ ਲੱਗੀ ਹੈ ਵੀਡੀਓ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਓਕੇ ਜੀ, ਅਗਲੀ ਵੀਡੀਓ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਖੁਸ਼ ਰਹੋ, ਪਰਮਾਤਮਾ ਸਦਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਇੱਦਾਂ ਹੀ ਆਪਾਂ ਵੀਡੀਓ ਬਣਾਉਂਦੇ ਰਿਹਾ ਕਰਾਂਗੇ ਤੇ ਤੁਹਾਡੇ ਲਈ ਲਿਆਉਂਦੇ ਰਿਹਾ ਕਰਾਂਗੇ ਜੀ। ਚਲੋ ਜੀ, ਅਗਲੀ ਵੀਡੀਓ ਤੱਕ ਮਿਲਣ ਦਾ ਵਾਅਦਾ ਕਰਦੇ ਹੋਏ ਸਾਰਿਆਂ ਨੂੰ ਦੁਬਾਰੇ ਤੋਂ ਸਤਿ ਸ੍ਰੀ ਅਕਾਲ ਜੀ। Okay, bye.